ਕੀ ਹੋਵੇਗਾ ਜੇ ਤੁਹਾਨੂੰ ਇੱਕ ਕਾਲ ਆਵੇ ਤੇ ਅੱਗੋਂ ਪੁਲਿਸ ਵਾਲਾ ਬੋਲੇ, "You are under digital arrest"? ਘਬਰਾ ਜਾਓਗੇ? ਹਾਂ, ਕੋਈ ਵੀ ਘਬਰਾ ਸਕਦਾ ਹੈ। ਪਰ ਹੁਣ ਤੁਹਾਨੂੰ ਅਸੀਂ ਦੱਸਾਂਗੇ ਕਿ Digital Arrest ਅਸਲ 'ਚ ਹੁੰਦਾ ਕੀ ਹੈ। ਤੁਹਾਨੂੰ ਪੁਲਿਸ ਵਾਲੇ ਦੀ, ਈਡੀ ਜਾਂ ਸੀਬੀਆਈ ਵੱਲੋਂ ਕਾਲ ਆਂਦੀ ਹੈ ਤੇ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਹਾਡਾ ਇੱਕ ਇਲੀਗਲ ਪਾਰਸਲ ਮਿਲਿਆ ਤੇ ਉਸ ਪਾਰਸਲ ਦੇ ਵਿੱਚ ਡਰੱਗਜ਼ ਜਾਂ ਕੋਈ ਵੀ ਇਲੀਗਲ ਚੀਜ਼ਾਂ ਪਾਈਆਂ ਗਈਆਂ ਨੇ ਤੇ ਹੁਣ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਪਰ ਤੁਸੀਂ ਅੱਗੋਂ ਕਹਿੰਦੇ ਹੋ ਕਿ ਮੈਂ ਤਾਂ ਕੋਈ ਪਾਰਸਲ ਭੇਜਿਆ ਨਹੀਂ। ਪਰ ਉਹ ਅੱਗੋਂ ਤੁਹਾਨੂੰ ਕਹਿੰਦੇ ਨੇ ਕਿ ਉਸ ਪਾਰਸਲ ਤੇ ਤੁਹਾਡਾ ਨੰਬਰ, ਤੁਹਾਡਾ ਆਧਾਰ ਨੰਬਰ ਮੈਂਸ਼ਨ ਸੀ, ਇਸ ਕਾਰਨ ਉਹਨਾਂ ਨੇ ਤੁਹਾਡੇ ਨਾਲ ਕੰਟੈਕਟ ਕੀਤਾ। ਤੇ ਇਸ ਤੋਂ ਬਾਅਦ ਉਹ ਨਾਰਮਲ ਕਾਲ ਤੋਂ ਵੀਡੀਓ ਕਾਲ ਤੇ ਆ ਜਾਂਦੇ ਨੇ। ਵੀਡੀਓ ਕਾਲ ਤੇ ਆਉਣ ਤੋਂ ਬਾਅਦ ਉਹ ਕਈ ਦਿਨਾਂ ਤੱਕ ਤੁਹਾਨੂੰ ਬਲੈਕਮੇਲ ਕਰਦੇ ਨੇ ਤੇ ਇਸ ਤੋਂ ਬਾਅਦ ਤੁਹਾਨੂੰ ਕਹਿੰਦੇ ਨੇ ਕਿ ਤੁਹਾਡੇ ਤੇ ਕੇਸ ਕੀਤਾ ਜਾਵੇਗਾ, ਬਟ ਇਸ ਕੇਸ ਤੋਂ ਬਚਣ ਦਾ ਇੱਕ ਮੌਕਾ ਵੀ ਦਿੰਦੇ ਨੇ। ਇਹ ਮੌਕਾ ਹੈ ਪੈਸੇ ਦੇ ਕੇ ਬਚਣਾ। ਅਜਿਹੇ ਕੇਸ ਲਗਾਤਾਰ ਸਾਹਮਣੇ ਆ ਰਹੇ ਨੇ। ਹਾਲ ਹੀ ਵਿੱਚ ਇੱਕ ਕੇਸ ਹੋਇਆ ਬੰਗਲੁਰੂ ਦੇ ਵਿੱਚ, ਉਨਤਾਲੀ ਸਾਲਾਂ ਦਾ ਮੁੰਡਾ ਜੋ ਕਿ ਸਾਫਟਵੇਅਰ ਇੰਜੀਨੀਅਰ ਸੀ, ਉਸ ਨੂੰ ਕੁਝ ਦਿਨਾਂ ਤੱਕ Digital Arrest ਕੀਤਾ ਜਾਂਦਾ ਹੈ ਤੇ ਗਿਆਰਾਂ ਪੁਆਇੰਟ ਅੱਠ ਕਰੋੜ ਦੀ ਠੱਗੀ ਮਾਰੀ ਜਾਂਦੀ ਹੈ। ਨੌਜਵਾਨ ਨੂੰ ਇੱਕ ਕਾਲ ਆਂਦੀ ਹੈ ਤੇ ਕਾਲਰ ਆਪਣੇ ਆਪ ਨੂੰ telecom authority of India the officer ਦੱਸਦਾ ਹੈ। ਕਹਿੰਦਾ ਹੈ ਕਿ ਇਸ ਨੰਬਰ ਤੋਂ ਅਸ਼ਲੀਲ ਵੀਡੀਓਜ਼ ਤੇ Messages ਤੇ ਕੁਝ ਅਸ਼ਲੀਲ ਮਸ਼ਹੂਰੀਆਂ ਕੀਤੀਆਂ ਗਈਆਂ ਨੇ ਤੇ ਉਸ ਨੂੰ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਦਾ ਆਧਾਰ ਨੰਬਰ ਵੀ ਉਸ ਦੇ ਨੰਬਰ ਨਾਲ ਲਿੰਕ ਹੈ। ਹੁਣ ਉਸ ਦਾ ਨੰਬਰ ਬਲੌਕ ਕਰ ਦਿੱਤਾ ਜਾਵੇਗਾ। ਥੋੜੀ ਦੇਰ ਬਾਅਦ ਨੌਜਵਾਨ ਨੂੰ ਇੱਕ ਹੋਰ ਕਾਲ ਆਂਦੀ ਹੈ ਤੇ ਉਸ ਨੂੰ ਕਿਹਾ ਜਾਂਦਾ ਹੈ ਕਿ ਉਹ ਪੁਲਿਸ ਆਫੀਸਰ ਹੈ। ਪੁਲਿਸ ਆਫੀਸਰ ਮੁੰਬਈ ਦੇ ਪੁਲਿਸ ਸਟੇਸ਼ਨ ਤੋਂ ਕਾਲ ਕਰ ਰਿਹਾ ਹੈ। ਉਸ ਨੂੰ ਇਹ ਵੀ ਕਹਿੰਦਾ ਹੈ ਕਿ ਉਸ ਦਾ ਆਧਾਰ ਬੈਂਕ ਅਕਾਊਂਟ ਦੇ ਨਾਲ ਵੀ ਲਿੰਕ ਹੈ ਤੇ ਉਸ ਬੈਂਕ ਅਕਾਊਂਟ ਤੋਂ ਮਨੀ ਲਾਂਡਰਿੰਗ ਹੋ ਰਹੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਉਸ ਤੇ ਇੱਕ ਕੇਸ ਬਣਾਇਆ ਜਾਂਦਾ ਹੈ ਤੇ ਉਸ ਨੂੰ ਇੰਨਾ ਕੁ ਡਰਾ ਦਿੱਤਾ ਜਾਂਦਾ ਹੈ ਤੇ ਹਰ ਟਾਈਮ ਉਹਨੂੰ ਬਲੈਕਮੇਲ ਕੀਤਾ ਜਾਂਦਾ ਹੈ ਕਿ ਉਸ ਤੇ ਕੇਸ ਹੋ ਚੁੱਕਿਆ ਹੈ ਤੇ ਉਹ Digital Arrest ਹੋ ਚੁੱਕਿਆ ਤੇ ਇਸ ਤੋਂ ਬਾਅਦ ਉਹ ਕਿਸੇ ਨਾਲ ਵੀ ਗੱਲ ਨਹੀਂ ਕਰ ਸਕਦਾ। ਨੌਜਵਾਨ ਨੂੰ ਕਿਹਾ ਜਾਂਦਾ ਹੈ ਕਿ ਉਹ Digital Arrest ਕਾਰਨ ਕਿਸੇ ਨੂੰ ਵੀ ਇਸ ਗੱਲ ਦਾ, ਇਸ ਕਾਲ ਬਾਰੇ ਨਹੀਂ ਦੱਸ ਸਕਦਾ, ਨਹੀਂ ਤਾਂ ਉਸ ਨੂੰ ਘਰੋਂ ਚੱਕ ਲਿਆ ਜਾਵੇਗਾ। ਪੱਚੀ ਨਵੰਬਰ ਤੋਂ ਬਾਰਾਂ ਦਸੰਬਰ ਤੱਕ ਉਸ ਨੌਜਵਾਨ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਗਿਆਰਾਂ ਪੁਆਇੰਟ ਅੱਠ ਕਰੋੜ ਦੀ ਠੱਗੀ ਮਾਰ ਲਈ ਜਾਂਦੀ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਕੇਸਿਸ ਲਗਾਤਾਰ ਰਜਿਸਟਰ ਹੋ ਰਹੇ ਨੇ, ਪਰ ਇੱਕ ਹੋਰ ਕੇਸ ਹੈ ਜੋ ਜ਼ਿਆਦਾ ਧਿਆਨ ਖਿੱਚ ਰਿਹਾ, ਉਹ ਇਹ ਹੈ ਕਿ ਖੁਦ ਇੰਦੌਰ ਦੇ ਐਡੀਸ਼ਨਲ ਡੀਸੀਪੀ ਰਾਜੇਸ਼ ਡੰਡੋਤੀਆ ਨੂੰ Digital Arrest ਲਈ ਇੱਕ ਕਾਲ ਆਉਂਦੀ ਹੈ। ਜਦੋਂ ਡੀਸੀਪੀ ਨੂੰ ਵੀਡੀਓ ਕਾਲ ਤੇ ਆਉਣ ਲਈ ਕਿਹਾ ਜਾਂਦਾ ਹੈ ਤੇ ਅੱਗੋਂ ਫਰਾਡ ਕਰ ਰਹੇ ਬੰਦੇ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਤੇ ਉਹ ਉਸੇ ਟਾਈਮ ਫੋਨ ਕੱਟ ਦਿੰਦਾ ਹੈ। ਹੁਣ ਜੇ ਤੁਹਾਨੂੰ ਕਾਲ ਆਉਂਦੀ ਹੈ ਤੇ ਉਸ ਤੋਂ ਘਬਰਾਉਣਾ ਨਹੀਂ ਹੈ, ਬਲਕਿ National Cyber Crime Reporting Portal ਤੇ ਜਾ ਕੇ ਆਪਣੀ ਜੋ ਰਿਪੋਰਟ ਆ ਉਹਨੂੰ ਰਜਿਸਟਰ ਕਰਵਾਉਣਾ ਹੈ, ਤਾਂ ਕਿ ਇਹਨਾਂ ਸਾਰੀਆਂ ਚੀਜ਼ਾਂ ਦੀ ਕਾਰਵਾਈ ਹੋ ਸਕੇ ਤੇ ਪੁਲਿਸ ਜਾਂ ਸਾਈਬਰ ਕ੍ਰਾਈਮ ਵਾਲੇ ਇਹਨਾਂ ਮੁਲਜ਼ਮਾਂ ਨੂੰ ਪਕੜ ਸਕਣ। ਇਸ ਦੇ ਨਾਲ ਹੀ ਨਵੇਂ ਸਾਲ ਦੇ ਮੈਸੇਜ ਵੀ ਫਰਾਡ ਕਰ ਰਹੇ ਨੇ। ਉਹ ਐਵੇਂ ਕਿ ਤੁਹਾਨੂੰ ਅਨਨੋਨ ਨੰਬਰ ਤੋਂ ਮੈਸੇਜ ਆਉਂਦਾ ਹੈ ਤੇ ਇੱਕ ਲਿੰਕ ਤੇ ਕਲਿੱਕ ਕਰਨ ਲਈ ਕਿਹਾ ਜਾਂਦਾ ਹੈ। ਜਦੋਂ ਵੀ ਅਸੀਂ ਉਸ ਲਿੰਕ ਤੇ ਕਲਿੱਕ ਕਰਦੇ ਹਾਂ ਤਾਂ ਸਾਡਾ ਅਕਾਊਂਟ ਖਾਲੀ ਹੋ ਜਾਂਦਾ ਹੈ। ਸੋ ਬੀ ਅਵੇਅਰ, ਅਜਿਹੇ ਫਰਾਡਸ ਤੋਂ ਬਚੋ ਤੇ ਇਸ ਵੀਡੀਓ ਨੂੰ ਖੂਬ ਸ਼ੇਅਰ ਕਰੋ ਤੇ ਦੂਜਿਆਂ ਨੂੰ ਵੀ ਬਚਾਓ।